ਪੁਲਿਸ ਦੀ ਟੀਮ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਅੱਜ ਰਾਜਪੁਰਾ ਥਾਣੇ ਵਿੱਚ 9 ਪੀਓ ਅਰੈਸਟ ਕੀਤੇ ਨੇ। ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ। ਇਹਨਾਂ ਨੂੰ ਜੀ ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਤੇ ਨਕੇਲ ਕਸੀ ਜਾ ਰਹੀ ਹੈ, ਐਨਕਾਊਂਟਰ ਵੀ ਕੀਤੇ ਜਾ ਰਹੇ ਨੇ ਤੇ ਅੱਜ ਰਾਜਪੁਰਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। 9 ਮੁਲਜ਼ਮ, ਜੀ ਹਾਂ, ਜਿਹੜੇ ਕਿ ਰਾਜਪੁਰਾ ਕੋਰਟ ਦੇ ਵੱਲੋਂ ਮੁਲਜ਼ਮ ਕਰਾਰ ਦਿੱਤੇ ਗਏ ਨੇ, ਭਗੌੜੇ ਕਰਾਰ ਦਿੱਤੇ ਹੋਏ ਸੀਗੇ, ਉਹਨਾਂ ਨੂੰ ਅੱਜ 9 ਮੁਲਜ਼ਮਾਂ ਨੂੰ ਰਾਜਪੁਰਾ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤੇ ਨਾਲ ਹੀ ਜਦੋਂ ਸਿਟੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜ਼ਿਲ੍ਹਾ ਪਟਿਆਲਾ ਦੇ ਅਧੀਨ ਪੈਂਦੇ ਹਲਕਾ ਘਨੌਰ, ਰਾਜਪੁਰਾ ਤੇ ਬਨੂੜ ਦੇ ਇਲਾਕਿਆਂ ਦੇ ਉਹਨਾਂ ਨਿਵਾਸੀਆਂ ਨੂੰ ਅੱਜ ਸਿਟੀ ਪੁਲਿਸ ਰਾਜਪੁਰਾ ਵੱਲੋਂ ਕਾਬੂ ਕਰ ਲਿਆ ਗਿਆ, ਜਿਨ੍ਹਾਂ ਖਿਲਾਫ ਮਾਣਯੋਗ ਅਦਾਲਤ ਰਾਜਪੁਰਾ ਦੇ ਵਿੱਚ ਮੁਕੱਦਮੇ ਦਰਜ ਸੀ ਅਤੇ ਆਰੋਪੀਆਂ ਨੂੰ ਮਾਣਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਹੋਇਆ ਸੀ।
ਜਿਹੜੀ ਪ੍ਰੈਸ ਕਾਨਫਰੰਸ ਰੱਖੀ
ਇਹ ਜੀ ਸਾਨੂੰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹਦੇ ਵਿੱਚ ਸਾਡੀ ਰਾਜਪੁਰਾ ਪੁਲਿਸ ਦੀ ਟੀਮ ਨੇ ਅਤੇ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦੀ ਟੀਮ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਅੱਜ ਰਾਜਪੁਰਾ ਥਾਣੇ ਵਿੱਚ 9 ਪੀਓ ਅਰੈਸਟ ਕੀਤੇ ਨੇ, ਜਿਹੜੇ ਵੱਖ-ਵੱਖ ਮੁਕੱਦਮਿਆਂ ਵਿੱਚ ਪੀਓ ਕਰਾਰ ਹੋਏ ਹੋਏ ਨੇ।
ਕਿਹੜੇ ਕਿਹੜੇ ਮਾਮਲੇ ਨੇ ਇਹਨਾਂ ਦੇ?
ਇਹਨਾਂ ਤੇ ਅੱਡ ਅੱਡ ਮੁਕੱਦਮੇ ਦਰਜ ਨੇ ਜੀ। 138 ਦੀ ਕੰਪਲੇਂਟ ਦੇ ਦੂਜੇ ਸਾਰੇ ਮੁਕੱਦਮੇ ਦਰਜ ਨੇ ਜਿਹੜੇ। ਇਹ ਇੱਕ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਅੱਜ 9 ਪੀਓ ਅਰੈਸਟ ਕੀਤੇ ਗਏ ਨੇ।
ਕਿੱਥੋਂ ਕਿੱਥੋਂ
ਸਾਡੇ ਕਿੰਨੀ ਕੁ ਦੇਰ ਤੋਂ ਪੀਓ ਸੀਗੇ ਜੀ?
ਕੋਈ ਅੱਡ ਅੱਡ ਟਾਈਮ ਨੇ ਜੀ ਸਾਰਿਆਂ ਦੇ। 9 ਪੀਓ ਨੇ, ਕੋਈ ਕਿਸੇ ਟਾਈਮ ਦਾ, ਕੋਈ ਪਹਿਲਾਂ ਦਾ, ਕੋਈ ਸਾਲ ਹੋ ਗਿਆ, ਕੁਛ।
ਕੋਈ ਸਰ ਇਸ ਤਰ੍ਹਾਂ ਦਾ ਹੈਗਾ ਜਿਹੜਾ ਪਹਿਲਾਂ ਪੀਓ ਰਿਹਾ ਹੋਵੇ, ਉਸ ਤੋਂ ਬਾਅਦ ਜ਼ਮਾਨਤ ਕਰਾ ਕੇ ਦੁਬਾਰਾ ਫਿਰ ਪੀਓ ਹੋ ਗਿਆ ਹੋਵੇ ਜੀ?
ਨਹੀਂ ਜੀ, ਇਹ ਫਸਟ ਵਾਰੀ ਦੇ ਨੇ।
ਇਹ ਫਸਟ ਵਾਰੀ ਦੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ। ਕੋਈ ਰਾਜਪੁਰੇ ਦੇ, ਕੋਈ ਘਨੌਰ ਸਰਕਲ ਦੇ, ਕੋਈ ਬਨੂੜ ਦਾ, ਐਂ ਸਾਰੇ ਪਟਿਆਲੇ ਦੇ ਅੱਡ ਅੱਡ ਥਾਵਾਂ ਤੋਂ ਅਰੈਸਟ ਕੀਤੇ ਗਏ ਨੇ।
ਇਹ ਸਾਰੇ ਰਾਜਪੁਰੀ ਕੋਰਟ ਨਾਲ ਰਿਲੇਟਡ ਸਾਰੇ ਜੀ?
ਹਾਂਜੀ, ਇਹ ਸਾਰੇ ਰਾਜਪੁਰੇ ਕੋਰਟ ਦੇ ਸਿਟੀ ਥਾਣੇ ਦੇ ਨੇ।
ਕਿਸ ਕਿਸ ਮੁੱਦੇ ਤੇ ਹੈਗੇ ਪੀਓ, ਕਿਸ ਕਿਸ ਕੇਸ ਦੇ ਹੈਗੇ?
ਕੋਈ ਵੱਡ
ਅੱਡ ਅੱਡ, ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਅੱਡ ਅੱਡ ਨੇ ਸਾਰੇ। ਇਹ ਕੋਈ 138 ਦੀ ਕੰਪਲੇਂਟ ਦੇ ਸਾਰੇ ਜੱਜ ਸਾਹਿਬ ਵੱਲੋਂ ਪੀਓ ਬਣਾਏ ਹੋਏ ਨੇ, ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ ਜੀ।
ਸਰ, ਹੁਣ ਕੀ ਕਾਰਵਾਈ ਕਰ ਰਹੇ ਇਹਨਾਂ ਦੇ ਅੱਗੇ?
ਇਹਨਾਂ ਨੂੰ ਜੀ ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਸਰ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਰਿਕਵਰੀ ਵੀ ਹੋਈ ਹੈ? ਰਿਕਵਰੀ ਵੀ ਹੋਈ ਹੈ ਕੁਝ?
ਨਹੀਂ, ਰਿਕਵਰੀ ਨਹੀਂ ਜੀ, ਹਲੇ ਅਰੈਸਟ ਕੀਤੀ ਆ, ਬਾਕੀ ਰਿਮਾਂਡ ਲੈ ਕੇ ਫਿਰ ਅੱਗੇ ਕਾਰਵਾਈ ਕਰਾਂਗੇ।
ਸਰ, ਕੁਝ ਹੋਰ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਰਾਜਪੁਰਾ ਪੁਲਿਸ ਪੂਰੇ ਆਪਣੀ ਤਨਦੇਹੀ ਨਾਲ ਮਿਹਨਤ ਕਰ ਰਹੀ ਆ। ਹਰ ਪੱਖ 'ਚ ਅਸੀਂ ਮਿਹਨਤ ਕਰ ਰਹੇ ਹਾਂ ਆਪਣੀ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ਅਸੀਂ ਹੋਰ ਅੱਗੇ ਕ੍ਰਾਈਮ ਨੂੰ ਘਟਾ ਸਕੀਏ।
ਠੀਕ ਹੈ।
ਠੀਕ ਹੈ।